ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ ਤੇ ਜ਼ਿਲ੍ਹਾ ਵੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਤੇ ਸੋਨੂ ਭਾਜੀ ਨਾਲ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ।
98767620 ਇੱਕ ਦੂਜਾ ਨੰਬਰ ਵੀ।
ਅੱਛਾ, ਦੋ ਨੰਬਰ ਪਾ ਦੇਣੇ ਅੱਜ। ਅੱਜ ਝੋਟੀਆਂ ਬੜੀਆਂ ਲੱਭ ਲੱਭ ਕੇ ਲਿਆਂਦੀਆਂ।
ਤਿੰਨ ਹੀ ਆਪਣੇ ਕੋਲ ਤੋਕੜਾਂ ਗੱਭਣਾਂ।
ਅੱਛਾ।
ਕੱਲ੍ਹ ਵਿਕ ਗਈਆਂ।
ਕੱਲ੍ਹ ਫਿਰ ਅਸੀਂ ਆਏ ਨਹੀਂ, ਫਿਰ ਦੋ ਛੁੱਟੀਆਂ ਹੋ ਗਈਆਂ ਨਾ ਸਾਡੀਆਂ ਇਕੱਠੀਆਂ।
ਹਾਂਜੀ।
ਠੀਕ ਆ, ਤੇ ਅੱਜ ਸਾਰੀਆਂ ਇੱਕ ਬੱਚੇ ਵਾਲੀ, ਬਾਕੀ ਬੱਚੇ ਤੋਂ ਬਿਨਾਂ।
ਬੱਚੇ ਵਾਲੀ ਆ ਤੇ ਆਹ ਬੱਚੇ ਤੋਂ ਬਿਨਾਂ ਦੋਵੇਂ।
ਠੀਕ ਹੈ, ਤੇ ਚਲੋ ਸ਼ੁਰੂਆਤ ਨੀਲੀ ਦੀ ਝੋਟੀ ਤੋਂ ਕਰਨੀ। ਝੋਟੀਆਂ ਅੱਜ ਤਿੰਨ ਆ, ਤਿੰਨੇ ਜਿਹੜੀਆਂ ਚੰਗੀਆਂ ਵਾ, ਚੰਗੇ ਰਿਕਾਰਡ ਵਾਲੀਆਂ ਵਾ, ਜਿਹੜੀਆਂ ਚੰਗੀਆਂ ਸਾਂਭੀਆਂ ਸੁੰਭੀਆਂ ਵਾ। ਕਿੰਨਾ ਇਹਦੇ ਕੋਲ ਦੁੱਧ?
ਦੇਖੋ ਵੀਰ ਜੀ, ਦੁੱਧ ਤੇ ਹੈਗਾ 8 ਕਿਲੋ, ਕੱਲ੍ਹ ਦੀ ਆਪਣੇ ਕੋਲ ਆਈ ਆ।
ਅੱਛਾ।
ਦੁੱਧ ਸਾਡੇ ਕੋਲ ਨੇ ਜੀ ਜਿਹਾ ਨਹੀਂ ਆਣ ਕੇ ਲਾਇਆ ਹੈ ਨਾ, ਦਿਲ ਜਿਹਾ ਲਾਉਂਦੀ ਤੇ ਘਰ ਦੀ ਕੱਟੀ ਬਾਲੀ ਝੋਟੀ ਏ।
ਠੀਕ ਆ।
ਹਾਂ, ਸਾਡੇ ਕੋਲ ਦਿਲ ਜਿਹਾ ਲਾਇਆ ਨਹੀਂ ਆਣ ਕੇ।
ਠੀਕ ਆ।
ਦੁੱਧ 7 ਕਿਲੋ ਹੋਊਗਾ।
ਅੱਛਾ।
ਕੋਈ ਮਾਸਾ ਕੁ ਘੱਟ ਹੀ ਗਿਣ ਕੇ ਚੱਲੇ ਜਾਂ ਮਾਸਾ ਘੱਟ, ਸੱਤਾਂ ਤੋਂ ਮਾਸਾ ਘੱਟ ਹੀ ਗਿਣੇ।
ਅੱਛਾ।
ਦਿਲ ਨਹੀਂ ਲਾਉਂਦੀ, ਪੱਠੇ ਪੁੱਠੇ ਨਹੀਂ ਖਾਂਦੀ।
ਬਾਕੀ ਇਹ ਆ ਵੀ ਇਹੋ ਜਿਹੀ ਝੋਟੀ ਜਦੋਂ ਗਾਂਹ ਕਿਤੇ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਭਾਈ, ਇਹਦਾ ਪਿਛਲੇ ਸੂਏ ਨੇ ਘਰ ਦਾ ਹੀ ਮਾਲ ਸਾਰਾ ਇਹਨਾਂ ਨੀਲੀ ਦਾ।
ਅੱਛਾ।
ਹਾਂ, ਇਹਨੂੰ ਬਣੀ ਨੂੰ ਤਾਂ ਆਂਦੇ ਆ 22-23 ਦਿਨ ਹੋ ਗਏ ਆ। ਅੱਛਾ। ਪਰ ਆਪਾਂ ਗਰੰਟੀ ਨਹੀਂ ਕੋਈ ਦਿੰਦੇ ਇਹਦੀ।
ਸੂਆ ਕਿੰਨਵਾਂ ਇਹਦਾ ਹੁਣ?
ਸੂਆ ਪਹਿਲਾ ਹੀ ਜੇ।
ਤੋਰੋ ਫਿਰ ਇੱਕ ਵਾਰੀ। ਬਾਕੀ ਕਿਸੇ ਨੇ ਸਾਂਭੀ ਬੜੀ ਰੀਝ ਨਾਲ ਵਾ।
ਭਾਈ, ਝੋਟੀ ਹੈ ਹੀ ਘਰ ਰੱਖਣ ਦੀ ਸੋਹਣੀ ਝੋਟੀ ਹੈ, ਕੋਈ ਮਾਸਾ ਜਿੰਨਾ ਨਹੀਂ, ਪਿਓਰ ਨੀਲੀ ਦੀ ਵੇਖ ਲਓ।
ਹਾਂਜੀ, ਹਾਂਜੀ।
ਛਾੜੀ ਤੱਕ ਵੇਖ ਲਓ, ਸਾਰੀ ਨੀਲੀ ਦੀ ਆ।
ਅੱਖਾਂ ਵੀ ਇਹਦੀਆਂ ਆਪਾਂ ਦੇਖ ਸਕਦੇ ਹਾਂ, ਬੜੀਆਂ ਪਿਆਰੀਆਂ।
ਡਰਦੀ ਹੈ ਮਾੜਾ, ਪਿੱਛੇ ਹੋ। ਅੱਖਾਂ ਬਿੱਲੀਆਂ ਇਹਦਾ, ਇੱਧਰ ਵੇਖੋ, ਹਵਾਨੇ ਦੇ ਨਾੜਾਂ ਇੱਧਰ ਲਿਆਓ। ਹਵਾਨੇ ਦੇ ਨਾੜਾਂ ਵੇਖੋ।
ਹਾਂ, ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਹਾਂ, ਥਣ ਚਿੱਟਾ ਹੈ ਅਗਲਾ ਇੱਕ। ਛਾੜੀ ਤੱਕ ਵੇਖ ਲਓ ਨੀਲੀ ਦੀ ਜੇ, ਕੋਈ ਫਰਕ ਮਾਸਾ ਨਹੀਂ ਗਾ।
ਸਾਂਭੀ ਸੁੰਭੀ ਚੰਗੀ ਰੀਝ ਨਾਲ। ਤੇ ਇਹਦਾ ਮੁੱਲ?
ਇਹ ਸੂਈ ਨੂੰ ਭਾਜੀ ਆਪਾਂ ਜ਼ਿਆਦਾ ਟਾਈਮ ਕਹਿ ਦਈਏ, ਸੂਈ ਨੂੰ ਜ਼ਿਆਦਾ ਟਾਈਮ ਨਹੀਂ, 3 ਕੁ ਮਹੀਨੇ ਸੂਈ ਨੂੰ ਹੋਏ ਜੇ।
ਅੱਛਾ।
ਗਾਂਹ 20-22 ਦਿਨ ਬਣੀ ਨੂੰ ਹੋਏ ਜੇ।
ਠੀਕ।
ਮਾਲੀ ਵੀ ਨੀਲੀ ਦਾ ਜੇ ਕੋਈ ਬਣੀ ਆ।
ਤੇ ਕਿੰਨੇ ਦੀ ਜੈਸ ਨੋ ਕਰ ਦਈਏ?
ਮੁੱਲ ਤੇ ਭਾਵੇਂ 60,000 ਕਰਾ ਲਓ ਇਹਦਾ।
ਅੱਛਾ।
ਦੇ ਦਾਂਗੇ 56,000 ਝੋਟੀ।
56 ਦੀ।
ਚਵਾ ਇੱਕ ਨੰਬਰ ਦਾ ਲੱਗਾ, ਭੂਰ ਛੱਟਾ ਹੋਵੇ ਥਾਂ।
ਬਾਕੀ ਇਹ ਆ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ, ਇਹਦਾ ਸੋਹਣ ਪੁਣੇ ਦਾ, ਬੋਡੀ ਸਟਰਕਚਰ ਦਾ, ਉਮਰ ਦਾ।
ਅੱਖਾਂ ਵੀ ਬਿੱਲੀਆਂ, ਪਿਓਰ ਰੱਖੋ।
ਠੀਕ ਹੈ।
ਹਾਂ।
ਕਿ ਮੁੱਲ ਬਿਲਕੁਲ ਇਹਦਾ ਪੂਰਾ ਉਦਾਂ ਹੀ ਕਰ ਦਈਏ, ਜਿਹੜੀ ਬਿਲਕੁਲ ਕੱਟੀ, ਜਿੰਨੇ ਦੀ ਕੱਟੀ ਆਉਣੀ ਤੇ ਓਨੇ ਦੀ ਇਹ।
ਮੈਂ ਜਾਇਜ਼ ਹੀ ਮੁੱਲ ਬਿਲਕੁਲ ਛੋਟਾ ਜਿਹਾ ਕੀਤਾ ਜੀ।
55 ਦੇ ਦਈਏ ਪੂਰੀ?
55 ਦੀ ਹਾਂ ਨਾ ਹੀ ਹੋਣੀ ਜੇ, ਇੱਕ ਛੋੜ ਹੀ 100 ਹੋਣੀ ਜੇ ਮੇਰਾ ਵੀਰ ਬਸ।
ਠੀਕ ਹੈ ਜੀ।
ਹਾਂ, ਬਣੀ ਆਪਾਂ ਗਰੰਟੀ ਨਹੀਂ ਕੋਈ ਦਿੰਦੇ, ਬਣੀ ਉਹਨਾਂ ਘਰ ਵਾਲਾ ਕਿਹਾ ਭਾਜੀ ਜਿਹਨੂੰ ਦੋਗੇ ਨਾ, ਅੱਛਾ। ਝੋਟੀ ਫਿਰਦੇ ਨੇ ਸਾਡੇ ਡੰਗਰ। ਅੱਛਾ। ਮਾਲੀ ਕੋਈ ਆ, 21-22 ਦਿਨ ਹੋ ਗਏ ਬਣੀ ਨੂੰ ਇਹਨੂੰ। ਵੇਖ ਲਓ, ਪਿਓਰ ਨੀਲੀ ਦੀ ਪੂਛ ਦੇ ਨਾੜਾਂ ਕਰੀਆਂ ਸੋਹਣੀਆਂ ਜੀ।
ਠੀਕ ਹੈ ਜੀ। ਹਾਂ। ਤੇ ਹੁਣ ਇੱਕ ਆਹ ਬੱਚੇ ਵਾਲੀ ਆ, ਥੋੜ੍ਹਾ ਉੱਚਾ ਬੱਚਾ ਇਹਦਾ। ਮਗਰ ਕੱਟਾ ਕੱਟੀ ਜੇ?
ਕੱਟਾ ਜੀ।
ਆਹ ਕੱਟਾ ਜੇ ਮਗਰ ਇਹਦੇ। ਤੇ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਦੁੱਧ ਹੋਊ ਛਿਆਂ ਤੋਂ ਬਾਹਰ। 6 ਕਿਲੋ ਤੁਸੀਂ ਲਾਈਏ ਭਾਈ ਇਹਦੇ ਕੋਲ।
ਤੋਰੋ, ਤੋਰੋ ਫਿਰ ਇੱਕ ਵਾਰੀ।
ਹਨਾ।
ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ ਇਹ ਵੀ। ਤੇ ਮਗਰ ਇਹਦੇ ਕੱਟਾ।
ਦੰਦ ਭਾਜੀ, ਦੋ ਦੰਦਾਂ ਤੇ ਮੈਂ ਚੌਗੀ ਹੋਣੀ ਮੈਂ ਜਾਂਦੀ, ਉਹ ਦੋ ਦੰਦਾਂ ਤੇ।
ਮੂੰਹੋਂ ਜਿਹੜੀ ਚਾਰ ਦੰਦ ਕਹਿੰਦੇ।
ਹਾਂ।
ਤੇ ਥਣ ਇਹਦੇ ਵੀ ਦੇਖ ਸਕਦੇ। ਮਿਲਦੀ ਦੋਵੇਂ ਟਾਈਮ ਕੱਟੇ ਤੇ ਜੇ?
ਭਾਜੀ, ਨਾ ਕੱਟਾ ਛੱਡੋ ਤੇ ਭਾਵੇਂ ਨਾ ਛੱਡੋ। ਏਦਾਂ ਹੀ ਬਹਿ ਥੱਲੇ। ਕੱਟੇ ਦੀ ਲੋੜ ਹੀ ਨਹੀਂ। ਆਹੋ। ਕੱਟਾ ਭਾਵੇਂ ਖੜੋ ਲਾਗੇ ਤੇ ਭਾਵੇਂ ਨਾ ਖੜੋ, ਏਦਾਂ ਹੀ ਥਾਪੀ ਮਾਰ ਕੇ ਥੱਲੇ ਬਹਿ ਜਾਂਦੇ ਆਪਾਂ। ਅੱਛਾ। ਏਦਾਂ ਹੀ ਮਿਲ ਪੈਣਾ ਬਸ ਏਦਾਂ ਹੀ।
ਠੀਕ ਆ।
ਤੇ ਕੱਟਾ ਏਦਾਂ ਲਾਗੇ ਬੰਨੋ ਭਾਵੇਂ ਨਾ ਬੰਨੋ, ਏਦਾਂ ਹੀ।
ਠੀਕ ਆ ਜੀ।
ਏਦਾਂ ਧਾਰ ਤੇ ਹੀ।
ਚਲੋ ਫਿਰ ਬੰਨੋ ਇਹਨੂੰ। ਬਾਕੀ ਸੋਹਣੀ ਝੋਟੀ ਹੈ ਇਹ ਵੀ।
ਭਾਜੀ, ਕੱਟੀ ਚੰਗੀ ਸੋਹਣੀ ਹੈ ਤੇ ਸਿੰਗ ਨਿੱਕਾ ਨਿੱਕਾ ਲੱਗਾ ਵੇਖੋ।
ਅੱਜ ਹੈ ਸਾਰੀਆਂ ਜਿਹੜੀਆਂ ਪਹਿਲਣਾਂ ਹੀ ਜਾਪਦੀਆਂ ਵਾ। ਬਿਲਕੁਲ ਛੋਟਾ ਸਿੰਗ ਹੈ ਇਹਦਾ ਵੀ।
ਹਾਂ, ਵੇਖ ਲਓ।
ਚਿਹਰਾ ਕਰਿਓ ਕਰੀ ਇੱਧਰ ਨੂੰ ਇਹਦਾ।
ਲੈ ਪਤਾ।
ਆਹ ਚਿਹਰਾ ਆਪਾਂ ਦੇਖ ਸਕਦੇ ਹਾਂ, ਕਾਫੀ ਪਿਆਰਾ ਵਾ ਜਿਹੜਾ, ਸੋਹਣੀ ਝੋਟੀ ਹੈ ਇਹ ਵੀ।
ਹਾਂ।
ਚਲੋ ਬੰਦ ਹੋਏ ਕਰੀ ਫਿਰ ਇਹਨੂੰ।
ਵੇਖ ਲਓ, ਸਿੰਗ ਨਾਲ ਹੀ ਜੁੜ ਗਿਆ ਜੀ।
ਠੀਕ ਆ।
ਚਲਾ ਆ।
ਫੱਬਦੀ ਆ ਜਿਹੜੀ ਪੂਰੀ ਝੋਟੀ ਇਹ ਵੀ। ਬਾਕੀ ਅੱਜ ਝੋਟੀਆਂ ਸਾਰੀਆਂ ਇਹੋ ਜਿਹੀਆਂ ਜਿੱਦਣ ਇਹ ਸੱਜਰ ਤਿਆਰ ਹੋਈਆਂ ਤੇ ਚੰਗੀ ਰਕਮ ਨਾਲ ਜੋੜਨ ਵਾਲੀਆਂ।
ਭਾਜੀ, ਹੁਣ ਆ ਵੀ ਝੋਟੀ ਆ। ਚਲੋ ਅਗਲੇ ਪਿਛਲੇ ਸੂਏ ਲੈਂਦੀ 96,000 ਦੀ ਝੋਟੀ। ਹਾਂਜੀ। ਸੂਈ ਨੂੰ ਚਲੋ ਸੂਈ ਕਰਕੇ ਥੋੜ੍ਹਾ ਇਹਨੂੰ ਟਾਈਮ ਆ। ਹਾਂਜੀ। ਜਿਹੜੇ 2-3 ਮਹੀਨੇ ਸੂਈ ਨੂੰ ਹੋ ਗਏ ਆ, ਮੰਨ ਲਓ 3 ਤੋਂ 4 ਮਹੀਨੇ ਸੂਈ ਨੂੰ ਹੋ ਗਏ ਹੋਣਗੇ। ਹਾਂਜੀ। ਬਣੀ ਇਹ ਵੀ ਹੈਗੀ ਜੀ।
ਤੇ ਮੁੱਲ ਇਹਦਾ ਫਿਰ?
ਇਹ ਦੇ ਦਾਂਗੇ 55 ਦੀ ਵੀ।
ਇਹ ਵੀ 55 ਦੀ।
ਹਾਂ।
ਕਰਨਾ ਵਿੱਚ ਮਾਣ ਤਾਣ?
ਭਾਈ, 53 ਦੀ ਝੋਟੀ ਦਵਾਂਗੇ, ਹਾਂ ਨਹੀਂ ਵਾਲੀ।
ਠੀਕ ਹੈ ਜੀ।
ਸੀਲ ਕਿਸੇ ਦੇ ਘਰ ਜਾ ਕੇ ਲੱਤ ਮਾਰੇ ਤਾਂ ਵੀ ਆਪਾਂ ਜ਼ਿੰਮੇਵਾਰ ਆ, ਜਿੱਦਾਂ ਭਾਈ ਜੀ ਦਸ ਚੋ।
ਠੀਕ ਹੈ ਜੀ। ਹੁਣ ਇੱਕ ਆਹ ਝੋਟੀ ਜੇ।
ਹਾਂਜੀ। ਦੇਖੋ ਦੁੱਧ 5 ਕਿਲੋ ਜੀ।
ਅੱਛਾ।
ਹਾਂ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਹੈ, ਟੀਕਾ ਲਵਾ ਕੇ ਮਿਲਦੀ ਹੈ।
ਠੀਕ ਹੈ। ਤੋਰੋ ਫਿਰ ਇਹਨੂੰ।
ਕਿਸੇ ਦੇ ਪਹਾੜੇ ਦਾ ਮਿਲ ਪੈਂਦੀ, ਕਿਸੇ ਟੀਕਾ ਨੇ ਕੱਲ੍ਹ ਦਾ ਟੀਕਾ ਲਾਇਆ, ਸਵੇਰੇ ਪਹਾੜੇ ਦੇ ਮਿਲ ਪਈ ਉਹਦਾ।
ਠੀਕ ਹੈ। ਹੈਗੀ ਉਸ ਤਰ੍ਹਾਂ ਝੋਟੀ, ਚਲੋ ਇਹ ਵੀ ਸੋਹਣੀ ਆ। ਅੱਜ ਸਾਰੀਆਂ ਇੱਕੋ ਜਿਹੀਆਂ ਹੀ ਆ ਜਿਹੜੀਆਂ।
ਪਹਿਲਾ ਨੰਬਰ, ਦੂਜਾ ਨੰਬਰ ਮੇਰਾ ਵੀਰ ਵੇਖੇ, ਉਸ ਹਿਸਾਬ ਦਾ ਲਾਈ ਜਾ।
ਹਾਂਜੀ, ਹਾਂਜੀ। ਬਾਕੀ ਕੱਦ ਕਾਠ ਪਿੱਠ ਪੁੜੇ ਪੱਖੋਂ ਸਾਰੀਆਂ ਜਿਹੜੀਆਂ ਇੱਕੋ ਜਿਹੀਆਂ ਵਾ। ਤੇ ਇਹਦਾ ਫਿਰ ਮੁੱਲ ਕਿੰਨਾ ਕੁ ਰੱਖੀਏ?
45 ਦੀ।
45,000 ਦੀ।
ਬਾਕੀ ਮਾਣ ਤਾਣ ਕਰਾ ਦਿਓ, ਪਰ ਝੋਟੀ ਇਹ ਵੀ ਸੋਹਣੀ ਹੈ।
2000 ਛੱਡ ਦਈਏ?
42,000 ਦੀ ਭਾਜੀ, ਹਾਂ ਨਾ।
ਅੱਛਾ, 42,000 ਦੀ ਦੇ ਦੋਗੇ। ਠੀਕ ਆ, ਅੱਜ ਕੱਟੀਆਂ ਵਾਲੇ ਮੁੱਲ ਕੀਤੇ ਹੈਗੇ।
ਛੋਟੇ ਜਿਹੜੇ ਮੁੱਲ ਭਾਈ ਝੋਟੀਆਂ, ਪਰ ਕਿਸੇ ਕੋਲੋਂ ਸਿੰਗ ਇਹ ਨਹੀਂ ਕੋਈ ਸਿੰਗ ਖੁੱਲ੍ਹਾ ਵਾ।
ਹਾਂਜੀ, ਹਾਂਜੀ।
ਜਾਂ ਕਿਸੇ ਕੋਲੋਂ ਸੋਹਣੀਆਂ ਨਹੀਂ, ਸਾਰੀ ਗੱਲੋਂ ਚੰਗੀਆਂ ਝੋਟੀਆਂ।
ਹਾਂਜੀ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ। ਤੇ ਬਾਕੀ ਇਹ ਆ ਵੀ
ਭਾਈ ਹੁਣ ਦੱਸਾਂ ਜਿੱਡੇ ਆਪਾਂ ਮੁੱਲ ਪਾਏ ਛੋਟ ਵਾਲਾ, ਛੋਟ ਛੋਟ ਦਾ ਹਿਸਾਬ ਹੋਣਾ ਕੋਈ ਦੋ ਚਾਰ।
ਬਾਕੀ ਆਪਣੀ ਸਮਝ ਨਾਲ ਕੋਈ ਵੇਖ ਕੇ ਆਪਣੀ ਮਰਜ਼ੀ ਨਾਲ ਖੜੇ। ਬਾਕੀ ਇਹ ਵੀ ਜੇ ਤੋਕੜ ਝੋਟੀ ਵੀ ਲੈਣੀ, ਚੰਗੀ ਸਾਂਭਣ ਦਾ ਹੀ ਫਾਇਦਾ ਵਾ, ਗਾਂਹ ਵੀ ਜੇ ਬਣਦੀ ਆ ਤੇ ਚੰਗੀ ਬਣਦੀ ਆ।
ਝੋਟੀ ਆ, ਤੇ ਮੰਨ ਲਓ ਗਾਂਹ ਕੋਈ ਲੱਖ ਰੁਪਏ ਦੀ ਕੱਟੀ ਬਣੀ ਹੈ।